ਜਿਹਲਮ ਦੇ ਵਿੱਚ ਰਹਿਣ ਵਾਲਾ ਇੱਕ ਗਰੀਬੜਾ ਜਿਹਾ ਸਿੱਖ, ਉਹਨੂੰ ਪਤਾ ਲੱਗਾ, ਮਨ ਵਿੱਚ ਵਿਚਾਰ ਬਣੀ, ਨਾਲੇ ਤੇ ਗੁਰੂ ਕੀ ਨਗਰੀ 'ਚ ਰਵਾਂਗਾ, ਦੋ ਪੈਸਿਆਂ ਦਾ ਵਪਾਰ ਵੀ ਚੱਲੇਗਾ ਤੇ ਨਾਲੇ ਰੋਜ਼ ਦਿਹਾੜੇ ਗੁਰੂ ਕੇ ਦਰਸ਼ਨ ਕਰਿਆ ਕਰਾਂਗਾ। ਜਿਹਦੇ ਸਿਰ ਉੱਤੇ ਗੁਰੂ ਦਾ ਮਿਹਰ ਭਰਿਆ ਹੱਥ ਹੋਵੇ, ਉਹਨੂੰ ਕਮੀ ਕਿਸ ਗੱਲ ਦੀ ਹੈ? ਮਨ ਵਿੱਚ ਵਿਚਾਰ ਬਣਾ ਕੇ ਉਹਨੇ ਵੀ ਇੱਥੇ ਆ ਕੇ ਇੱਕ ਛੋਟੀ ਜਿਹੀ ਹੱਟੀ ਪਾ ਲਈ। ਰੱਬ ਦਾ ਸਬੱਬ ਬਣਿਆ, ਜਿਹੜੀ ਉਹਨੇ ਹੱਟੀ ਪਾਈ, ਉਹ ਹੱਟੀ ਵੀ ਇਹੋ ਜਿਹੀ ਪਾ ਲਈ ਜਿਹੜੀ ਅੱਗੇ ਧੰਨ ਗੁਰੂ ਰਾਮਦਾਸ ਜੀ ਦੇ ਜੀਵਨ ਨਾਲ ਪਹਿਲਾਂ ਸੰਬੰਧਿਤ ਸੀ। ਉਹ ਵੀ ਘੁੰਗਣੀਆਂ ਵੇਚਦਾ ਹੈ, ਉਹ ਵੀ ਨਿਤ ਦਿਹਾੜੇ ਘੁੰਗਣੀਆਂ ਵੇਚਦਾ ਹੈ। ਉਹਦੇ ਕੁਝ ਸਮਾਂ ਇਵੇਂ ਗੁਜ਼ਰਦਾ ਗਿਆ, ਸਿੱਖਾਂ ਸੇਵਕਾਂ ਨੇ ਆਉਣਾ, ਹੋਰਾਂ ਕਈ ਪ੍ਰੇਮੀਆਂ ਸ਼ਰਧਾਲੂਆਂ ਨੇ ਆਉਣਾ ਤੇ ਘੁੰਗਣੀਆਂ ਖਰੀਦਣੀਆਂ, ਘੁੰਗਣੀਆਂ ਖਰੀਦ ਕੇ ਛਕ ਕੇ ਉਹਦੇ ਕੋਲੋਂ ਚਲੇ ਜਾਣਾ। ਸਮਾਂ ਆਪਣੀ ਟੋਰ ਟੁਰਦਾ ਗਿਆ। ਇੱਕ ਦਿਨ ਅਚਾਨਕ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਆਏ ਤੇ ਉਧਰ ਦੇ ਵਿੱਚ ਵਿਚਰਦਿਆਂ ਉਹਨਾਂ ਦੇ ਇੱਕ ਪਲ ਕਦਮ ਰੁਕ ਗਏ। ਰੁਕੇ ਕਦਮ ਤੇ ਸੇਵਕ ਨੂੰ ਬੜੇ ਪਿਆਰ ਨਾਲ ਵੇਖਿਆ, ਉਹਦੇ ਕੋਲੋਂ ਰੁਕੇ। ਉਸ ਗੁਰਸਿੱਖ ਪਿਆਰੇ ਨੇ, ਜਿਹਦਾ ਨਾਮ ਭਾਈ ਸੋਮਾ ਲਿਖਿਆ ਇਤਿਹਾਸ ਨੇ, ਉਹਨੇ ਉੱਠ ਕੇ ਗੁਰੂ ਚਰਨਾਂ ਵਿੱਚ ਮੱਥਾ ਟੇਕਿਆ। ਸਾਹਿਬ ਚਲੇ ਗਏ। ਹੁਣ ਇਹ ਗੱਲ ਰੋਜ਼ ਦੀ ਬਣ ਗਈ। ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਆਉਣਾ, ਉਹਨੇ ਉੱਠ ਕੇ ਮੱਥਾ ਟੇਕਣਾ, ਮੱਥਾ ਟਿਕਾ ਕੇ ਆਖਰ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਚਲੇ ਜਾਣਾ। ਸੋਮੇ ਦੇ ਮਨ ਵਿੱਚ ਇੱਕ ਵਿਚਾਰ ਬਣੀ, ਮਨਾ, ਗੁਰੂ ਜਿਹੜਾ ਇੱਧਰ ਆਉਂਦਾ ਹੈ ਨਾ, ਤੂੰ ਕਿਉਂ ਨਹੀਂ ਸਮਝਿਆ ਕਮਲਿਆ ਮਨਾ, ਇਹ ਕੋਈ ਹੋਰ ਕਹਾਣੀ ਹੈ। ਗੁਰੂ ਮੱਥਾ ਟਿਕਾਉਣ ਦਾ ਤੇ ਭੁੱਖਾ ਨਹੀਂ, ਸਾਰੀ ਦਿਹਾੜੀ ਉਹਦੇ ਚਰਨਾਂ ਵਿੱਚ ਅਮੀਰ ਤੋਂ ਅਮੀਰ ਆ ਕੇ, ਚੰਗੇ ਤੋਂ ਚੰਗੇ ਲੋਕ ਆ ਕੇ ਮੱਥਾ ਟੇਕਦੇ ਨੇ। ਉਹ ਮੱਥਾ ਟਿਕਵਾਉਣ ਦਾ ਭੁੱਖਾ ਨਹੀਂ ਹੈ, ਉਹ ਤੇਰੇ ਕੋਲ ਮੱਥਾ ਟਿਕਵਾਉਣ ਨਹੀਂ ਆਉਂਦਾ, ਉਹਦੇ ਪਿੱਛੇ ਕਹਾਣੀ ਤੇ ਕੋਈ ਹੋਰ ਹੋਵੇਗੀ, ਤੂੰ ਪਰ ਜਾਣ ਨਹੀਂ ਸਕਿਆ। ਮਨ ਵਿੱਚ ਵਿਚਾਰ ਬਣੀ, ਚਲੋ ਠੀਕ ਹੈ, ਮੈਂ ਅੱਜ ਸੋਚਾਂਗਾ, ਅੱਜ ਮੈਂ ਵਿਚਾਰਾਂਗਾ। ਮਨ ਵਿੱਚ ਵਿਚਾਰ ਚੱਲਦਿਆਂ ਇੱਥੋਂ ਤੱਕ ਪਹੁੰਚ ਗਈ, ਮਨਾ, ਗੁਰੂ ਰਾਮਦਾਸ ਜੀ ਨੇ ਵੀ ਨਿੱਕੜੀ ਉਮਰ 'ਚ ਘੁੰਗਣੀਆਂ ਵੇਚੀਆਂ ਨੇ ਲਮੇਰਾ ਸਮਾਂ, ਔਰ ਉਹਦਾ ਜੀ ਕਰਦਾ ਹੋਵੇਗਾ ਘੁੰਗਣੀਆਂ ਛਕਣ ਤੇ, ਤੇ ਅੱਜ ਉਹ ਬਹੁਤ ਉੱਚੇ ਸਥਾਨ ਤੇ ਬੈਠੇ ਨੇ, ਇਵੇਂ ਰਾਹੇ ਬਾਟੇ ਤੁਰੇ ਜਾਂਦੇ ਆ, ਘੁੰਗਣੀਆਂ ਛਕਣੀਆਂ ਚੰਗੀਆਂ ਨਹੀਂ ਲੱਗਦੀਆਂ ਹੋਣਗੀਆਂ, ਪਰ ਉਹਨਾਂ ਦਾ ਦਿਲ ਕਰਦਾ ਹੋਵੇਗਾ। ਜਦੋਂ ਅੱਜ ਆਏ ਗੁਰਦੇਵ ਜੀ, ਮੈਂ ਪੁੱਛਾਂਗਾ ਜ਼ਰੂਰ। ਹੁਣ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਆਏ ਤੇ ਉਹਨਾਂ ਆ ਕੇ ਸਿੱਖ ਨੇ, ਭਾਈ ਸੋਮੇ ਨੇ ਉੱਠ ਕੇ ਮੱਥਾ ਟੇਕਿਆ ਤੇ ਇੱਕ ਬੇਨਤੀ ਕੀਤੀ, ਕਹਿੰਦੇ ਸਤਿਗੁਰੂ ਜੀ, ਅਸੀਂ ਜੀਵ ਭੁੱਲੜ ਹੈ ਤੇ ਸਾਨੂੰ ਪਤਾ ਕੋਈ ਨਹੀਂ, ਅਸੀਂ ਭੁੱਲ ਕਰ ਜਾਂਦੇ ਹਾਂ, ਤੇ ਮੈਨੂੰ ਇੰਨੇ ਦਿਨ ਹੋ ਗਏ ਪਤਾ ਨਹੀਂ ਲੱਗ ਸਕਿਆ, ਤੇ ਤੁਸੀਂ ਰੋਜ਼ ਆਉਂਦੇ ਹੋ ਮੱਥਾ ਟਿਕਾਉਣ, ਤੇ ਤੁਸੀਂ ਆਉਂਦੇ ਕੋਈ ਨਹੀਂ, ਤੁਸੀਂ ਘੜੀ ਭਰ ਰੁਕਦੇ ਹੋ, ਮੈਂ ਉੱਠ ਕੇ ਮੱਥਾ ਟੇਕਣਾ, ਤੁਸੀਂ ਚਲੇ ਜਾਂਦੇ ਹੋ, ਪਰ ਮੈਨੂੰ ਅੱਜ ਪ੍ਰਤੀਤ ਹੋਇਆ ਸ਼ਾਇਦ ਤੁਸੀਂ ਘੁੰਗਣੀਆਂ ਛਕਣੀਆਂ ਹੋਣਗੀਆਂ। ਸਤਿਗੁਰੂ ਜੀ, ਜੇ ਤੁਹਾਨੂੰ ਇੱਥੇ ਚੰਗਾ ਨਹੀਂ ਲੱਗਦਾ, ਮੈਂ ਤੁਹਾਡੇ ਨਿਵਾਸ ਸਥਾਨ ਤੇ ਆ ਜਾ, ਉੱਥੇ ਲੈ ਕੇ ਆ ਜਾ, ਤੇ ਉੱਥੇ ਤੁਸੀਂ ਰੱਜ ਕੇ ਛਕ ਲਿਓ ਜੇ, ਜੋ ਬਾਕੀ ਬਚੀਆਂ ਮੈਂ ਵੇਚ ਦਿਆਂਗਾ। ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਹੱਸ ਪਏ, ਕਹਿੰਦੇ ਨਹੀਂ, ਗੱਲ ਇਹ ਨਹੀਂ ਹੈ, ਗੱਲ ਇਹ ਨਹੀਂ ਹੈ, ਘੁੰਗਣੀਆਂ ਤੇ ਛਕਣੀਆਂ ਹੋਈਆਂ ਤੇਰੇ ਕੋਲ ਮੈਂ ਇੱਥੇ ਬੈਠ ਕੇ ਛਕ ਲਾਂਗਾ, ਪਰ ਮੈਨੂੰ ਤੇਰੇ ਤੱਕ ਇੱਕ ਛੋਟਾ ਜਿਹਾ ਕੰਮ ਹੈ, ਆ ਖਿਆਲ ਕਰਿਓ ਜੇ ਮੈਂ ਬੇਨਤੀ ਕਰਾਂ। ਸਿੱਖ ਕਹਿਣ ਲੱਗਿਆ, ਸਤਿਗੁਰੂ ਮੇਰੇ ਤੱਕ ਕੰਮ? ਕਹਿੰਦੇ ਹਾਂ, ਮੈਂ ਆਉਂਦਾ ਤੇ ਰੋਜ਼ ਉਸੇ ਕੰਮ ਨੂੰ ਸੀ, ਪਰ ਕਹਿ ਨਹੀਂ ਹੋਇਆ, ਕਦੇ ਤੇਰੇ ਹਾਲਾਤ ਸਾਹਮਣੇ ਆ ਗਏ, ਕਦੇ ਮੇਰੇ ਹਾਲਾਤ ਸਾਹਮਣੇ ਆ ਗਏ, ਕਹਿ ਨਹੀਂ ਹੋਇਆ। ਕਹਿਣ ਲੱਗਿਆ, ਨਹੀਂ ਸਤਿਗੁਰੂ ਤੁਸੀਂ ਕਹੋ। ਸਾਹਿਬ ਕਹਿਣ ਲੱਗੇ, ਸੋਮਿਆ ਸੱਚ ਕਰਕੇ ਜਾਣੀਂ, ਮੈਨੂੰ ਥੋੜੇ ਜਿਹੇ ਪੈਸਿਆਂ ਦੀ ਲੋੜ ਹੈ। ਜਦੋਂ ਇਹ ਗੱਲ ਕਹੀ ਨਾ, ਸੋਮੇ ਦੀਆਂ ਅੱਖਾਂ 'ਚ ਪਾਣੀ ਆ ਗਿਆ। ਕਹਿੰਦੇ ਸਤਿਗੁਰਾ, ਜਿਹੜੀ ਪ੍ਰੀਖਿਆ ਪਾਉਣ ਲੱਗਿਆ ਨਾ, ਉਹਦੇ ਵਿੱਚੋਂ ਮੇਰੇ ਕੋਲ ਪਾਸ ਨਹੀਂ ਜੇ ਹੋਇਆ ਜਾਣਾ, ਜੇ ਤੂੰ ਬਾਂਹ ਪਕੜੇਗਾ ਤੇ ਮੈਂ ਤਾਂ ਪਾਸ ਹੋਵਾਂਗਾ। ਉਹ ਪ੍ਰੀਖਿਆ ਲੈਣ ਵਾਲਿਆ, ਮੇਰੀ ਜ਼ਿੰਦਗੀ ਦਾ ਪਰਚਾ ਵੀ ਤੂੰ ਪਾਉਣਾ, ਮੇਰੀ ਜ਼ਿੰਦਗੀ ਦਾ ਪਰਚਾ ਵੀ ਤੂੰ ਕੱਟਣਾ, ਮੇਰੀ ਜ਼ਿੰਦਗੀ ਨੂੰ ਪਾਸ ਫੇਲ ਵੀ ਤੂੰ ਕਰਨਾ, ਤੇ ਮੈਂ ਤੇਰਾ ਹੀ ਹਾਂ, ਤੇਰੇ ਦਰ ਨੂੰ ਛੱਡ ਕੇ ਨਹੀਂ ਜਾ ਸਕਦਾ। ਪਰ ਜਿਹੜਾ ਪਰਚਾ ਪਾਉਣ ਲੱਗਾ ਉਹਦੇ 'ਚ ਬਾਂਹ ਪਕੜ ਕੇ ਰੱਖੀਂ, ਮੈਂ ਕਿਤੇ ਡਿੱਗ ਨਾ ਜਾਵਾਂ। ਸਾਹਿਬ ਨੇ ਕਿਰਪਾ ਕੀਤੀ, ਕਹਿਣ ਲੱਗੇ, ਸੋਮਿਆ ਮੈਨੂੰ ਥੋੜੇ ਜਿਹੇ ਪੈਸਿਆਂ ਦੀ ਲੋੜ ਹੈ। ਸਾਰੀ ਵਟਕ ਸੀ ਜਿਹੜੀ ਉਹ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਰੱਖ ਦਿੱਤੀ। ਸਾਹਿਬਾ ਸਵੇਰ ਤੋਂ ਸ਼ਾਮ ਤੱਕ ਇਹੋ ਕੁਝ ਵਟਿਆ। ਸਾਹਿਬਾ ਬੋਝੇ ਪਾਈ, ਥਾਪੜਾ ਦਿੱਤਾ ਤੇ ਚਲੇ ਗਏ। ਸੋਮਾ ਸਾਰੀ ਰਾਤ ਬੇਚੈਨ ਰਿਹਾ। ਜਿਹਦੇ ਦਰ ਤੇ ਆ ਕੇ ਰਾਜੇ ਮਹਾਰਾਜੇ ਮੰਗਦੇ ਨੇ, ਉਹ ਮੇਰੇ ਮੰਗਣ ਨਹੀਂ ਆ ਸਕਦਾ। ਗੁਰੂ ਕਦੇ ਮੰਗਤਾ ਨਹੀਂ ਜੇ ਹੁੰਦਾ, ਗੁਰੂ ਤੇ ਦਾਤਾ ਹੁੰਦਾ। ਦੂਜਾ ਦਿਨ ਫਿਰ ਆਇਆ, ਫਿਰ ਗੁਰਦੇਵ ਸੱਚੇ ਪਾਤਸ਼ਾਹ ਆਏ ਤੇ ਸਾਹਿਬ ਨੇ ਬਚਨ ਆਖਿਆ, ਕਹਿਣ ਲੱਗੇ, ਸੋਮਿਆ ਪੈਸੇ ਤਾਂ ਮੈਂ ਕੱਲ ਵੀ ਲੈ ਕੇ ਗਿਆ ਸੀ, ਪਰ ਕੰਮ ਕੋਈ ਨਹੀਂ ਜੇ ਬਣਿਆ, ਥੋੜੇ ਜਿਹੇ ਪੈਸਿਆਂ ਦੀ ਹੋਰ ਲੋੜ ਹੈ, ਦੇ ਸਕਣਾ? ਭਾਈ ਸੋਮੇ ਨੇ ਅੱਜ ਦੀ ਵਟਕ ਵੀ ਰੱਖ ਦਿੱਤੀ।
ਹੁਣ ਇਹਨਾਂ ਗਰੀਬਾਂ ਦਾ ਰੋਜ਼ ਦਾ ਕਿੰਨਾ ਕੁ ਪੂੰਜੀ ਹੁੰਦੀ ਏ। ਤੀਜੇ ਦਿਨ ਘਰ ਵਿੱਚ ਜੋ ਕੁਝ ਸੀ ਨਿੱਕਾ ਮੋਟਾ, ਉਹ ਸਾਰਾ ਕੁਝ ਪੂੰਝ ਪੱਟ ਕੇ ਜਿੰਨੀਆਂ ਕੁ ਘੁੰਗਣੀਆਂ ਬਣੀਆਂ ਉਹ ਲਿਆ ਕੇ ਵੇਚ ਕੇ ਕਦੋਂ ਦਾ ਟੋਕਰੀ ਵਿਹਲੀ ਕਰਕੇ ਬੈਠਾ ਹੈ। ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਆਏ ਤੇ ਆ ਕੇ ਕਹਿਣ ਲੱਗੇ, ਸੋਮਿਆ ਅੱਜ ਜਲਦੀ ਨਿਕਲ ਚੱਲਾ ਸੀ ਨਾ? ਕਹਿੰਦੇ ਨਹੀਂ ਸਤਿਗੁਰੂ, ਮੈਂ ਤੇ ਉਡੀਕਦਾ ਸਾਂ, ਉਡੀਕਦਾ ਸਾਂ, ਨਿਕਲ ਨਹੀਂ ਸੀ ਚੱਲਿਆ, ਉਡੀਕਦਾ ਸਾਂ। ਤੇ ਅੱਜ ਉਹਨੇ ਮੰਗਿਆ ਵੀ ਨਹੀਂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਨੇ, ਤੇ ਭਾਈ ਸੋਮੇ ਨੇ ਪਹਿਲਾਂ ਹੀ ਉਹਦੀ ਬਟਕ ਸੀ ਜਿਹੜੀ ਉਹ ਗੁਰੂ ਚਰਨਾਂ ਵਿੱਚ ਅਰਪਣ ਕਰ ਦਿੱਤੀ। ਸਾਹਿਬ ਕਹਿੰਦੇ ਸਿਆਣਾ ਹੋ ਗਿਆ। ਸਤਿਗੁਰਾਂ ਨੇ ਉਹ ਬਟਕ ਚੁੱਕੀ, ਬੋਝੇ ਪਾਈ, ਬੋਝੇ ਪਾ ਕੇ ਫਿਰ ਤੁਰ ਪਏ। ਜਦੋਂ ਤੁਰੇ ਤੇ ਸਤਿਗੁਰਾਂ ਨੂੰ ਇੱਕ ਆਵਾਜ਼ ਮਾਰੀ, ਕਹਿਣ ਲੱਗੇ, ਉਹ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ, ਅੱਜ ਮੇਰੀ ਇੱਕ ਬੇਨਤੀ ਸੁਣ ਕੇ ਜਾਈਂ। ਸਾਹਿਬ ਵਾਪਸ ਆ ਗਏ। ਦੱਸ ਸੋਮਿਆ, ਕੀ ਕਹਿਣਾ ਚਾਹੁੰਦਾ? ਕਹਿਣ ਲੱਗੇ, ਸਤਿਗੁਰੂ ਜਦੋਂ ਤੁਸੀਂ ਘੁੰਗਣੀਆਂ ਵੇਚਦੇ ਸੀ ਤੇ ਤੁਹਾਡੇ ਪਰਿਵਾਰ ਵਿੱਚ ਕੌਣ-ਕੌਣ ਹੁੰਦਾ ਸੀ? ਸਾਹਿਬ ਕਹਿਣ ਲੱਗੇ, ਇੱਕ ਮੇਰੀ ਨਾਨੀ ਹੁੰਦੀ ਸੀ ਤੇ ਇੱਕ ਮੈਂ ਹੁੰਦਾ ਸੀ। ਸਤਿਗੁਰੂ ਤੁਹਾਡੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ? ਕਹਿਣ ਲੱਗੇ, ਮੈਂ ਜਿਹੜੀਆਂ ਘੁੰਗਣੀਆਂ ਰੋਜ਼ ਵੇਚਦਾ ਸਾਂ ਉਹਦੇ ਵਿੱਚੋਂ ਜਿੰਨੇ ਕੁ ਪੈਸੇ ਬਚ ਜਾਂਦੇ ਸਨ, ਕੱਲ੍ਹ ਦੀ ਔਗੀਆਂ ਘੁੰਗਣੀਆਂ ਖਰੀਦ ਕੇ ਅਸੀਂ ਉਹਦੇ ਵਿੱਚੋਂ ਬਚਦਾ ਰਾਸ਼ਨ ਪਾਣੀ ਪ੍ਰਸ਼ਾਦ ਪਾਣੀ ਲੈ ਕੇ ਤੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਸਾਂ। ਕਹਿਣ ਲੱਗੇ, ਠੀਕ ਹੈ ਬਾਦਸ਼ਾਹ। ਹਜ਼ੂਰ ਪੁੱਛਣ ਲੱਗੇ, ਤੂੰ ਕਿਉਂ ਪੁੱਛੀ ਇਹ ਗੱਲ? ਕਹਿਣ ਲੱਗੇ, ਸਤਿਗੁਰੂ ਮੈਂ ਸੋਚਿਆ ਬਾਕੀ ਹਾਲਾਤ ਵੀ ਤੇਰੇ ਬਰਾਬਰ ਨਹੀਂ ਹੈ ਤੇ ਇਹ ਹਾਲਾਤ ਵੀ ਤੇਰੇ ਵਰਗੇ ਹੀ ਨੇ। ਮੈਂ ਵੀ ਆਪਣੇ ਘਰ ਵਿੱਚ ਨਾਨੀ ਦੀ ਥਾਂ ਤੇ ਮੇਰੀ ਮਾਂ ਰਹਿੰਦੀ ਹੈ ਬਜ਼ੁਰਗ, ਇੱਕ ਮੈਂ ਰਹਿਣਾ, ਇੱਕ ਮੇਰੀ ਮਾਂ ਬਜ਼ੁਰਗ ਰਹਿੰਦੀ ਹੈ, ਤੇ ਮੇਰੇ ਵੀ ਘਰ ਦਾ ਗੁਜ਼ਾਰਾ ਘੁੰਗਣੀਆਂ ਦੇ ਸਿਰ ਤੇ ਹੀ ਚੱਲਦਾ ਹੈ। 3 ਦਿਨ ਹੋ ਗਏ ਨੇ, ਬਟਕ ਤੁਹਾਡੇ ਚਰਨਾਂ ਵਿੱਚ ਅਰਪਣ ਕਰ ਜਾਣਾ। ਰਾਤ ਸਤਿਗੁਰੂ ਮੈਂ ਤੇ ਸਹਾਰ ਲੈਣਾ ਸਾਰਾ ਕੁਝ, ਪਰ ਰਾਤ ਮੇਰੀ ਮਾਂ ਨਹੀਂ ਸੁੱਤੀ, ਰਾਤ ਉਹ ਉੱਠ ਉੱਠ ਕੇ ਫਿਰਦੀ ਰਹੀ। ਮੈਂ ਕਿਹਾ, ਮਾਂ ਤੂੰ ਸੌਂ ਜਾ। ਕਹਿਣ ਲੱਗੀ, ਪੁੱਤ ਵੇ ਪਤਾ ਨਹੀਂ ਤੂੰ ਕੀ ਕਰਨਾ ਕੀ ਨਹੀਂ ਕਰਦਾ, ਮੈਨੂੰ ਸਮਝ ਨਹੀਂ ਲੱਗਦੀ, ਤੇ ਘਰ ਵਿੱਚ ਰਾਸ਼ਨ ਪਾਣੀ ਕੋਈ ਨਹੀਂ ਆਉਂਦਾ, ਮੈਨੂੰ ਭੁੱਖ ਬੜੀ ਲੱਗੀ ਹੈ ਤੇ ਮੇਰੇ ਕੋਲ ਸੁੱਤਾ ਨਹੀਂ ਜੇ ਜਾਂਦਾ। ਮੇਰਾ ਦਿਲ ਕਰਿਆ ਮੈਂ ਨਾ ਦੱਸਾਂ, ਮੇਰਾ ਜੀ ਕੀਤਾ ਮੈਂ ਕਿਹਾ, ਮਾਂ ਤੂੰ ਇਸ ਸਬਰਾਂ ਦੇ ਘੁੱਟ ਭਰ ਲੈ, ਜਿਹੜੇ ਦਾਤੇ ਨਾਲ ਮੇਰੀ ਕਹਾਣੀ ਪਈ ਹੋਈ ਉਹ ਮੰਗਤਾ ਨਹੀਂ ਹੈ, ਮੈਨੂੰ ਪੂਰਨ ਆਸ ਹੈ, ਕੁਝ ਨਾ ਕੁਝ ਦਿਨ ਪਰਤ ਆਉਣਗੇ, ਮਾਂ ਤੂੰ ਸਬਰ ਰੱਖ। ਮੇਰਾ ਜੀ ਕੀਤਾ ਸਤਿਗੁਰੂ ਜੀ, ਮੈਂ ਆਪਣੀ ਮਾਂ ਨੂੰ ਕਿਹਾ, ਮਾਂ ਤੂੰ ਪਾਣੀ ਦਾ ਛੰਨਾ ਪੀ ਕੇ ਗੁਜ਼ਾਰਾ ਕਰ ਲੈ, ਪਾਣੀ ਦਾ ਬਾਟਾ ਪੀ ਲੈ। ਮਾਂ ਕਹਿਣ ਲੱਗੀ, ਪੁੱਤ ਵੇ ਬਜ਼ੁਰਗੀ ਵੇਲੇ ਭੁੱਖੇ ਕੋਲ ਪਾਣੀ ਵੀ ਨਹੀਂ ਪੀਤਾ ਜਾਂਦਾ, ਉਹ ਭੁੱਖੇ ਕਲੇਜੇ ਤੇ ਲੜਦਾ, ਮੇਰੇ ਕੋਲ ਪਾਣੀ ਨਹੀਂ ਜੇ ਪੀਤਾ ਜਾਂਦਾ। ਸਤਿਗੁਰੂ ਮੈਂ ਅਰਜ਼ੋਈ ਇਤਨੀ ਕਰਨੀ ਸੀ, ਕੱਲ੍ਹ ਤੇ ਮੈਂ ਆਪਣੀ ਮਾਂ ਦਾ ਦੁੱਖ ਦੇਖ ਲਿਆ, ਮੈਂ ਝੱਲ ਲਾਂਗਾ, ਮੈਨੂੰ ਕੋਈ ਮੁਸ਼ਕਲ ਨਹੀਂ, ਪਰ ਜੇ ਤੁਸੀਂ ਆਗਿਆ ਦੇਵੋ ਮੈਂ ਮੁੱਲ ਨਹੀਂ ਮੰਗਦਾ, ਮੈਂ ਮੁੱਲ ਨਹੀਂ ਮੰਗਦਾ। ਜੇ ਤੁਸੀਂ ਆਗਿਆ ਦੇਵੋ ਤੁਹਾਡੇ ਲੰਗਰ ਵਿੱਚੋਂ ਮੈਂ ਦੋ ਪ੍ਰਸ਼ਾਦੇ ਆਪਣੀ ਮਾਂ ਜੋਗੇ ਲੈ ਜਾ। ਸਾਹਿਬਾਂ ਨੇ ਆ ਕੇ ਗਲਵੱਕੜੀ ਪਾ ਲਈ, ਕਹਿਣ ਲੱਗੇ ਸੋਮਿਆ ਅੱਜ ਝੋਲੀ ਕਰ, ਅੱਜ ਝੋਲੀ ਅੱਡ। ਭਾਈ ਸੋਮੇ ਨੇ ਝੋਲੀ ਕੀਤੀ, ਸਾਹਿਬ ਨੇ ਆਪਣੇ ਬੋਝੇ ਵਿੱਚੋਂ ਸੱਜੇ ਬੰਨਿਓ ਵੀ ਖੱਬੇ ਬੰਨਿਓ ਵੀ ਜਿਹੜੀ ਉਹ ਸੋਮੇ ਦੀ ਵਟਕ ਰੱਖੀ ਹੋਈ ਸੀ ਉਹ ਵੀ ਉਹਦੀ ਝੋਲੀ ਵਿੱਚ ਪਾ ਦਿੱਤੀ ਤੇ ਆਪਣੇ ਵੱਲੋਂ ਵੀ ਰਹਿਮਤਾਂ ਨਾਲ ਉਹਦੀ ਝੋਲੀ ਭਰ ਦਿੱਤੀ। ਭਾਈ ਸੋਮਾ ਕੰਬ ਗਿਆ, ਕਹਿਣ ਲੱਗਿਆ ਸਤਿਗੁਰੂ ਮੇਰੇ ਨਾਲ ਨਾਰਾਜ਼ਗੀ ਹੋ ਗਈ ਤੇ ਭੇਟਾ ਮੋੜ ਦਿੱਤੀ। ਸਾਹਿਬ ਕਹਿਣ ਲੱਗੇ ਨਾਰਾਜ਼ਗੀ ਕੋਈ ਨਹੀਂ ਉਹ ਸੋਮਿਆ, ਤੂੰ ਮੰਗਤਾ ਨਹੀਂ ਹੈ, ਤੂੰ ਤੇ ਸ਼ਾਹ ਹੈ। ਮੈਂ ਤੇ ਸਿਰਫ ਇੰਨੀ ਗੱਲ ਵੇਖਣਾ ਚਾਹੁੰਦਾ, ਤੇਰਾ ਮੇਰਾ ਕਿੱਤਾ ਇੱਕੋ ਜਿਹਾ, ਮੈਂ ਵੇਖਣਾ ਚਾਹੁੰਦਾ ਸਾਂ। ਅੱਜ ਮੈਂ ਤੇ ਘੁੰਗਣੀਆਂ ਵੇਚਦਿਆਂ ਵੇਚਦਿਆਂ ਤਖਤ ਤੱਕ ਪਹੁੰਚ ਗਿਆ, ਤੂੰ ਮੇਰੇ ਕੋਲ ਬੈਠਾ ਹੋਇਆ ਘੁੰਗਣੀਆਂ ਵੇਚਦਾ, ਕਿਤੇ ਮਾਇਆ ਦੀਆਂ ਗਿਣਤੀਆਂ ਨਾ ਗਿਣੀ ਜਾਈ, ਤੈਨੂੰ ਗੁਰੂ ਨਾਲ ਪ੍ਰੇਮ ਵੀ ਹੈ। ਮੈਂ ਤੇ ਇੰਨੀ ਗੱਲ ਵੇਖਣੀ ਸੀ, ਸੱਚ ਕਰਕੇ ਜਾਣੀ, ਮੈਨੂੰ ਹੁਣ ਭਰੋਸਾ ਹੋ ਗਿਆ ਤੇਰੇ ਅੰਦਰ ਗੁਰੂ ਦਾ ਪ੍ਰੇਮ ਵੀ ਹੈ, ਤੇਰੇ ਅੰਦਰ ਗੁਰੂ ਦਾ ਪਿਆਰ ਵੀ ਹੈ। ਜਿਹਦੇ ਅੰਦਰ ਗੁਰੂ ਦਾ ਪਿਆਰ ਹੋਵੇ ਉਹ ਯਕੀਨ ਕਰਕੇ ਜਾਣੀ, ਉਹ ਮੰਗਤਾ ਨਹੀਂ ਹੁੰਦਾ, ਉਹ ਤੇ ਸ਼ਾਹ ਹੁੰਦਾ ਹੈ। ਤੂੰ ਤੇ ਸ਼ਾਹ ਵੀ ਆਮ ਦਾ ਨਹੀਂ, ਤੂੰ ਤੇ ਗੁਰੂ ਦਾ ਸ਼ਾਹ ਹੈ। ਤੇਰੇ ਘਰ ਵਿੱਚ ਕਦੇ ਕੋਈ ਕਮੀ ਨਹੀਂ ਆਵੇਗੀ।